ਵੀ ਕਿਹਾ ਜਾਂਦਾ ਤੇ ਨਾਰੀ ਦਾ ਸਾਗ ਵੀ ਕਿਹਾ ਜਾਂਦਾ। ਇਹ ਆਪਾਂ ਨੇ ਲੈ ਲਿਆ ਸੀਗਾ, ਇਹਦੀਆਂ ਡੰਡੀਆਂ ਤੋੜ ਕੇ ਆਪਾਂ ਨੇ ਸਾਫ਼ ਕਰ ਲਿਆ ਤੇ ਡੰਡੀਆਂ ਨਾ ਇਹਦੀਆਂ ਜ਼ਿਆਦਾ ਮੋਟੀਆਂ ਸੀਗੀਆਂ, ਆਪਾਂ ਨੇ ਸਿਰਫ ਇੰਨੀਆਂ ਕੁ ਰੱਖੀਆਂ ਨੇ। ਇੱਧਰ ਆਪਾਂ ਨੇ ਲੈ ਲਈ ਹੈ ਜੀ ਪਾਲਕ ਤੇ ਦੋ ਆਪਾਂ ਨੇ ਫੁੱਲ ਲੈ ਲਏ ਬੰਦ ਗੋਭੀ ਦੇ। ਤੇ ਆਪਾਂ ਬਣਾਵਾਂਗੇ ਹੁਣ ਸਾਗ ਤੇ ਬਾਕੀ ਜਿਹੜਾ ਸਮਾਨ ਦੇ ਸਾਗ ਦੇ ਵਿੱਚ ਸਮਾਨ ਪੈਂਦਾ ਆ, ਉਹ ਪਾਵਾਂਗੇ ਸਾਰਾ। ਤੇ ਬਹੁਤ ਹੀ ਫਾਇਦੇਮੰਦ ਹੁੰਦਾ ਆ ਕਲਮੀ ਤੇ ਨਾਰੀ ਦਾ ਸਾਗ। ਜੇ ਤੁਸੀਂ ਫਾਇਦੇ ਸੁਣੋਗੇ ਤਾਂ ਹੈਰਾਨ ਰਹਿ ਜਾਓਗੇ। ਇਹ ਸਾਗ ਜਦੋਂ ਆਪਾਂ ਬਣਾ ਕੇ ਖਾਂਦੇ ਆ, ਬਹੁਤ ਹੀ ਸਵਾਦ ਬਣਦਾ ਆ। ਆਪਣੇ ਸਰਦੀਆਂ ਦੇ ਸਾਗ ਵਰਗਾ ਹੀ ਸਵਾਦ ਹੁੰਦਾ ਇਹਦਾ ਵੀ ਤੇ ਫਾਇਦੇ ਇਹਦੇ ਬਹੁਤ ਜ਼ਿਆਦਾ ਨੇ। ਇਹ weight lose ਕਰਨ ਦੇ ਵਿੱਚ ਵੀ ਆਪਣੀ ਮਦਦ ਕਰਦਾ ਆ। ਨਾਰੀ ਦੇ ਸਾਗ ਦੇ ਬਹੁਤ ਫਾਇਦੇਮੰਦ ਨੇ। ਕਿਸੇ ਨੂੰ ਵੀ ਕਬਜ਼ ਹੋਵੇ, ਪੀਲੀਆ ਹੋਵੇ, ਸ਼ੂਗਰ ਹੋਵੇ, ਹੈ ਨਾ, weight lose ਕਰਨਾ ਹੋਵੇ ਕਿਸੇ ਭੈਣ ਨੇ, ਤਾਂ ਇਹ ਸਾਗ ਬਣਾ ਕੇ ਜ਼ਰੂਰ ਖਾਓ ਜਾਂ ਤੁਸੀਂ ਇਹਦੀ ਸਬਜ਼ੀ ਬਣਾ ਕੇ ਖਾ ਲਓ। ਤੇ ਸਭ ਤੋਂ ਬੈਸਟ ਤਾਂ ਸਾਗ ਹੀ ਆ, ਸਾਗ ਬਹੁਤ ਵਧੀਆ ਬਣਦਾ ਹੈ ਇਸ ਦਾ। ਜੇ ਸਬਜ਼ੀ ਬਣਾਓਗੇ ਤਾਂ ਇਹ ਪਾਣੀ ਜਿਹਾ ਆ ਜਾਂਦਾ ਇਹਦੇ ਵਿੱਚ, ਪਾਣੀ ਆਪਣਾ ਆਪ ਇਹ ਛੱਡਦੀ ਹੈ ਤੋਰੀਆਂ ਦੀ ਸਬਜ਼ੀ ਵਾਂਗ। ਇਹ ਇੱਕ ਤਰ੍ਹਾਂ ਦੀ ਸੰਜੀਵਨੀ ਬੂਟੀ ਹੈ ਜੀ, ਕੈਂਸਰ ਵਰਗੀਆਂ ਬਿਮਾਰੀਆਂ ਦਾ ਵੀ ਇਲਾਜ ਆ ਇਸ ਦੇ ਵਿੱਚ। ਤੇ ਆਪਾਂ ਹੁਣ ਬਣਾਉਣੇ ਆ ਸਾਗ ਨਾਰੀ ਦਾ। ਚਲੋ ਜੀ, ਅੱਗੇ ਕਰਦੇ ਆ ਪ੍ਰੋਸੈਸ ਸ਼ੁਰੂ। ਹੁਣ ਆਪਾਂ ਇਹਨੇ ਇਹਨੂੰ ਤਿੰਨ ਚਾਰ ਵਾਰ ਵਾਸ਼ ਕਰ ਲੈਣਾ, ਵਾਸ਼ ਕਰਕੇ ਆਪਾਂ ਫਿਰ ਇਹਨੂੰ ਕੱਟ ਕੇ ਅੱਗੇ ਸਾਗ ਬਣਾਵਾਂਗੇ। ਨਾਰੀ ਦਾ ਸਾਗ ਤੇ ਪਾਲਕ ਆਪਾਂ ਨੇ ਕੱਟ ਲਈ ਜੀ, ਇੱਧਰ ਆਪਾਂ ਨੇ ਬੰਦ ਗੋਭੀ ਕੱਟ ਲਈ। ਤੇ ਹੁਣ ਆਪਾਂ ਥੋੜਾ ਜਿਹਾ ਪਾਵਾਂਗੇ ਇਹਦੇ ਨਾਲ ਹੀ ਲਸਣ ਤੇ ਅਦਰਕ ਆਪਾਂ ਥੋੜਾ ਜਿਹਾ ਪਾਵਾਂਗੇ, ਬਾਅਦ ਚ ਆਪਾਂ ਪਾਵਾਂਗੇ ਤੜਕੇ ਦੇ ਵਿੱਚ। ਕੱਟ ਕੇ ਆਪਾਂ ਇਹਨੂੰ ਕੁੱਟ ਲਵਾਂਗੇ ਇੱਕ ਛੋਟੇ ਕੁੰਡੀ ਸੋਟੇ 'ਚ, ਕਹਿ ਲਓ ਮਾਮਦਿਸਤਾ ਛੋਟਾ ਕਹਿ ਲਓ। ਅੱਗ ਆਪਾਂ ਨੇ ਬਾਲ ਲਈ, ਪਤੀਲਾ ਰੱਖ ਲਿਆ ਚੁੱਲ੍ਹੇ ਤੇ, ਪਾਣੀ ਥੋੜਾ ਹੀ ਪਾਵਾਂਗੇ ਆਪਾਂ ਹੀ। ਇਹ ਸਾਗ ਦੇ ਵਿੱਚੋਂ ਪਾਣੀ ਛੱਡ ਜਾਂਦਾ ਸਾਗ ਇਹ। ਹੁਣ ਆਪਾਂ ਸਾਗ ਪਾਵਾਂਗੇ। ਬੰਦ ਗੋਭੀ ਵੀ ਪਾ ਦੇਣੀ ਆਪਾਂ ਨੇ ਨਾਲ। ਅਦਰਕ ਤੇ ਲਸਣ ਕੁੱਟਿਆ ਸੀ ਆਪਾਂ, ਉਹ ਵੀ ਨਾਲੇ ਪਾ ਦੇਣਾ। ਨਮਕ ਹਜੇ ਆਪਾਂ ਸਵਾਦ ਅਨੁਸਾਰ ਪਾਵਾਂਗੇ ਦੇਖ ਕੇ। ਮਿਕਸ ਕਰ ਦਾਂਗੇ ਆਪਾਂ ਸਾਰਾ ਸਮਾਨ।
ਰੱਖ ਦਿੰਦੇ ਹਾਂ ਢੱਕ ਕੇ ਜੀ। ਵਿੱਚ ਵਿੱਚ ਦੀ ਆਪਾਂ ਚੈੱਕ ਕਰਦੇ ਰਹਾਂਗੇ। ਚੈੱਕ ਕਰਦੇ ਹਾਂ ਹੁਣ ਆਪਾਂ ਥੋੜ੍ਹੇ ਸਮੇਂ ਬਾਅਦ, ਰਿੱਝ ਰਿਹਾ ਸਾਗ ਆਪਣਾ। ਦਸ ਪੰਦਰਾਂ ਮਿੰਟ ਬਾਅਦ ਫੇਰ ਚੈੱਕ ਕਰਾਂਗੇ ਆਪਾਂ। ਦਸ ਪੰਦਰਾਂ ਮਿੰਟ ਹੋ ਗਏ ਜੀ ਸਾਗ ਨੂੰ ਰਿੱਝਦੇ ਨੂੰ। ਆਪਾਂ ਘੋਟਣੇ ਨਾਲ ਘੋਟ ਦਾਂਗੇ। ਸਾਗ ਆਪਣਾ ਬਣ ਗਿਆ ਜੀ। ਘੋਟਣੇ ਨਾਲ ਆਪਾਂ ਨੇ ਬਿਲਕੁਲ ਘੋਟਤਾ, ਘੁਲ ਗਿਆ ਸਾਰਾ ਸਾਗ। ਹੁਣ ਆਪਾਂ ਇਹਦੇ ਵਿੱਚ ਆਲਣ ਪਾਵਾਂਗੇ। ਚੁੱਲ੍ਹੇ ਤੋਂ ਆਪਾਂ ਨੇ ਪਤੀਲੇ ਨੂੰ ਹੇਠਾਂ ਲਾ ਲੈਣਾ, ਉਤਾਰ ਲਵਾਂਗੇ ਹੇਠਾਂ। ਮੱਕੀ ਦਾ ਆਟਾ ਲੈ ਲਿਆ ਜੀ ਆਪਾਂ, ਮੱਕੀ ਦੇ ਆਟੇ ਨਾਲ ਪਾਵਾਂਗੇ ਆਲਣ। ਪੂਰਾ ਮਿਕਸ ਕਰ ਲੈਣਾ। ਥੋੜ੍ਹਾ ਜਿਹਾ ਹੋਰ ਪਾਵਾਂਗੇ ਆਪਾਂ ਆਲਣ। ਬਿਲਕੁਲ ਘੁਲਿਆ ਪਿਆ ਸਾਗ, ਦੇਖ ਸਕਦੇ ਹੋ ਤੁਸੀਂ। ਬਸ ਆਪਾਂ ਨੇ ਘੋਟਣੇ ਦੇ ਨਾਲ ਬਿਲਕੁਲ ਇਸ ਨੂੰ ਘੋਟ ਲੈਣਾ, ਤਾਂ ਜੋ ਕੋਈ ਵੀ ਗੱਠ ਨਾ ਬਣੇ ਆਟੇ ਦੀ, ਮੱਕੀ ਦੇ ਦੀ। ਸਾਗ ਘੋਟ ਲਿਆ ਜੀ ਆਪਾਂ ਨੇ ਸਮਾਰ ਕੇ ਬਿਲਕੁਲ, ਤੇ ਹੁਣ ਆਪਾਂ ਇਹਦੇ ਵਿੱਚ ਪਾਣੀ ਪਾਵਾਂਗੇ। ਪਾਣੀ ਤੁਸੀਂ ਗਰਮ ਲੈ ਲਿਓ। ਜਿੰਨਾ ਕੁ ਆਪਾਂ ਨੇ ਸਾਗ ਨੂੰ ਪਤਲਾ ਰੱਖਣਾ ਆ, ਉਨਾ ਕੁ ਪਾਣੀ ਪਾਵਾਂਗੇ ਆਪਾਂ ਇਸ ਦੇ ਵਿੱਚ। ਪਾਣੀ ਪਾ ਕੇ ਹੁਣ ਆਪਾਂ ਇਹਨੂੰ ਅੱਗ ਤੇ ਰੱਖਾਂਗੇ। ਹੁਣ ਆਪਾਂ ਇਹਨੂੰ ਚੁੱਲ੍ਹੇ ਤੇ ਰੱਖਾਂਗੇ ਦੁਬਾਰਾ। ਤੇਲ ਗਰਮ ਹੋ ਚੁੱਕਿਆ ਜੀ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਅੱਧਾ ਕੁ ਚਮਚਾ ਜੀਰੇ। ਪਿਆਜ਼ ਪਾਤਾ ਜੀ ਆਪਾਂ ਨੇ ਤੜਕੇ 'ਚ, ਤੇ ਨਾਲੇ ਪਾਵਾਂਗੇ ਆਪਾਂ ਲਾਲ ਤੇ ਹਰੀਆਂ ਮਿਰਚਾਂ ਆਪਣੀਆਂ ਕੁੱਟੀਆਂ ਹੋਈਆਂ ਨੇ, ਸਵਾਦ ਅਨੁਸਾਰ। ਮਿਕਸ ਕਰਾਂਗੇ ਇਹਨਾਂ ਨੂੰ।
ਪਿਆਜ਼ ਭੁੰਨ ਚੁੱਕਿਆ ਜੀ, ਥੋੜ੍ਹਾ ਜਿਹਾ ਆਪਾਂ ਪਿੰਨ ਕੇ ਰੱਖਾਂਗੇ, ਜ਼ਿਆਦਾ ਨਹੀਂ ਪਿਆਜ਼ ਨੂੰ ਭੁੰਨਦੇ ਹੈਗੇ। ਲਾਸਟ ਦੇ ਵਿੱਚ ਆਪਾਂ ਪਾਵਾਂਗੇ ਜੀ ਥੋੜ੍ਹਾ ਜਿਹਾ ਲਸਣ ਕੁੱਟਿਆ ਹੋਇਆ। ਪਹਿਲਾਂ ਵੀ ਆਪਾਂ ਨੇ ਲਸਣ ਤੇ ਅਦਰਕ ਪਾਇਆ ਸੀ, ਥੋੜ੍ਹਾ ਜਿਹਾ ਹੁਣ ਪਾਇਆ ਆਪਾਂ ਨੇ। ਐਂਡ ਤੇ ਪਾਇਆ ਕਰੋ ਤੁਸੀਂ ਲਸਣ ਤੇ ਅਦਰਕ, ਬਹੁਤ ਹੀ ਵਧੀਆ ਫਲੇਵਰ ਆਉਂਦਾ ਆ। ਹੁਣ ਆਪਾਂ ਇਹਨਾਂ ਨੂੰ ਮਿਕਸ ਕਰਾਂਗੇ। ਥੋੜ੍ਹਾ ਜਿਹਾ ਹੀ ਸੇਕ ਲਵਾਵਾਂਗੇ ਜੀ। ਜੇ ਤੁਹਾਡੇ ਕੋਲ ਮੇਥੇ ਹੈਗੇ ਨੇ ਤਾਂ ਤੁਸੀਂ ਪਾ ਸਕਦੇ ਹੋ, ਨਹੀਂ ਮੇਰੇ ਕੋਲ ਤਾਂ ਸੁੱਕੇ ਮੇਥੇ ਸੁਕਾ ਕੇ ਰੱਖੇ ਹੋਏ ਸੀਗੇ ਪੀਸ ਕੇ, ਤੇ ਆਪਾਂ ਇੱਕ ਚਮਚ ਉਹ ਪਾਵਾਂਗੇ। ਧਨੀਆ ਹੈਗਾ ਤਾਂ ਤੁਸੀਂ ਧਨੀਆ ਪਾਊਡਰ ਪਾ ਸਕਦੇ ਹੋ। ਗੈਸ ਨੂੰ ਆਪਾਂ ਕਰਾਂਗੇ ਹੁਣ ਬੰਦ ਜੀ। ਤੜਕਾ ਆਪਣਾ ਭੁੰਨ ਚੁੱਕਿਆ। ਤੜਕੇ ਨੂੰ ਹੁਣ ਆਪਾਂ ਪਾਉਣੇ ਆ ਸਾਗ ਦੇ ਵਿੱਚ। ਤੜਕੇ ਨੂੰ ਪਾ ਦਾਂਗੇ ਹੁਣ ਆਪਾਂ ਸਾਗ ਦੇ ਵਿੱਚ। ਥੋੜ੍ਹਾ ਜਿਹਾ ਪਾਣੀ ਆਪਾਂ ਹੋਰ ਪਾਵਾਂਗੇ ਸਾਗ ਦੇ ਵਿੱਚ। ਪੰਜ ਕੁ ਮਿੰਟ ਆਪਾਂ ਸੇਕ ਹੋਰ ਲਵਾਵਾਂਗੇ ਸਾਗ ਨੂੰ, ਢੱਕ ਕੇ ਰੱਖਦੇ ਹਾਂ ਜੀ। ਪੰਜ ਮਿੰਟ ਬਾਅਦ ਆਪਣਾ ਸਾਗ ਬਣ ਜਾਣਾ, ਖਾਣ ਲਈ ਤਿਆਰ ਆ ਸਾਗ ਆਪਣਾ। ਸਾਗ ਆਪਣਾ ਬਿਲਕੁਲ ਰਿੱਝ ਚੁੱਕਿਆ, ਦੇਖੋ ਕਿੰਨਾ ਵਧੀਆ ਘੁਲ ਗਿਆ, ਮਲਾਈ ਵਰਗਾ ਸਾਗ, ਸਰ੍ਹੋਂ ਦੇ ਸਾਗ ਵਰਗਾ ਸਾਗ ਆ। ਸਰ ਗਰਮੀਆਂ ਦਾ ਸਾਗ, ਸਰਦੀਆਂ ਦਾ ਸਾਗ ਤਾਂ ਬਹੁਤ ਖਾਧਾ ਆਪਾਂ ਨੇ। ਤੁਸੀਂ ਖਾਓ ਗਰਮੀਆਂ ਦਾ ਸਾਗ, ਨਾਰੀ ਦਾ ਸਾਗ ਤੁਸੀਂ ਵੀ ਬਣਾਇਓ ਘਰ ਦੇ ਵਿੱਚ। ਹੁਣ ਆਪਣਾ ਸਾਗ ਬਣ ਚੁੱਕਿਆ, ਆਪਾਂ ਮੱਕੀ ਦੀ ਰੋਟੀ ਬਣਾਉਣੇ ਆ, ਫਿਰ ਨਾਲ ਤਿਆਰ ਕਰਦੇ ਆ ਆਪਾਂ ਥਾਲੀ। ਦਿਖਾਉਣੇ ਆ ਤੁਹਾਨੂੰ ਥਾਲੀ ਤਿਆਰ ਕਰਕੇ। ਦੇਖੋ ਜੀ, ਥਾਲੀ ਆਪਣੀ ਤਿਆਰ ਆ ਬਣ ਕੇ। ਸਾਗ ਵਿੱਚ ਮੱਖਣ, ਮੱਕੀ ਦੀਆਂ ਰੋਟੀਆਂ, ਮਿਰਚ ਦਾ ਅਚਾਰ, ਹਰੀ ਮਿਰਚ, ਲੱਸੀ ਦਾ ਗਲਾਸ। ਤੇ ਤੁਸੀਂ ਵੀ ਜ਼ਰੂਰ ਬਣਾ ਕੇ ਖਾਇਓ ਨਾਰੀ ਦਾ ਸਾਗ। ਫਾਇਦੇ ਬਹੁਤ ਜ਼ਿਆਦਾ ਨੇ ਇਹਦੇ, weight lose, ਜਿੰਨੀਆਂ ਵੀ ਪੇਟ ਦੀਆਂ ਆਪਣੀਆਂ ਬਿਮਾਰੀਆਂ ਨੇ ਸਭ ਦੇ ਲਈ ਬਹੁਤ ਹੀ ਲਾਹੇਵੰਦ ਅਤੇ ਬਹੁਤ ਹੀ ਸਿਹਤਮੰਦ ਸਾਗ ਆ ਇਹ ਨਾਰੀ ਦਾ ਸਾਗ। ਤੁਸੀਂ ਵੀ ਬਣਾ ਕੇ ਜ਼ਰੂਰ ਖਾਇਓ ਤੇ ਦੱਸਿਓ ਮੈਨੂੰ ਤੁਹਾਨੂੰ ਕਿਵੇਂ ਦਾ ਲੱਗਿਆ ਇਹ ਨਾਰੀ ਦਾ ਸਾਗ। ਕਲਮੀ ਦਾ ਸਾਗ ਵੀ ਕਿਹਾ ਜਾਂਦਾ ਇਸ ਨੂੰ। ਇਹ ਇੱਕ ਤਰ੍ਹਾਂ ਦੀ ਸੰਜੀਵਨੀ ਬੂਟੀ ਆ, ਤੁਸੀਂ ਜ਼ਰੂਰ ਬਣਾ ਕੇ ਖਾਇਓ ਸਾਗ ਨੂੰ। ਤੇ ਕੋਈ ਵੀ ਟੇਸਟ ਦੇ ਵਿੱਚ ਫਰਕ ਨਹੀਂ ਹੈਗਾ, ਸਰ੍ਹੋਂ ਦੇ ਸਾਗ ਵਰਗਾ ਬਿਲਕੁਲ ਐਨ ਸਵਾਦ ਆ ਇਸਦਾ। ਦੇਖੋ ਜੀ ਆਪਣੀ।